ਅਸੀਂ ਅੱਜ ਜਿਹੜੇ ਵੀ ਹੌਟਸਪੌਟ ਏਰੀਆ ਹੈਗੇ ਜਿੱਥੋਂ ਸਾਨੂੰ ਇਨਫੋਰਮੇਸ਼ਨ ਆਂਦੀ ਹੈ ਕਿ ਜਿਸ ਪਾਸੇ ਜ਼ਿਆਦਾ ਜੋ ਹੈ ਇੰਨਾ ਦੀ ਮੂਵਮੈਂਟ ਹੁੰਦੀ ਹੈ ਉੱਥੇ ਅਸੀਂ ਇੱਕ ਸਪੈਸੀਫਿਕ ਕਾਸੋ ਆਪਰੇਸ਼ਨ ਚਲਾਇਆ ਹੈ ਸੋ ਆ 302 ਵੱਧ ਜਿਹੜੀ ਹੈ ਅਸੀਂ ਫੋਰਸ ਨੂੰ ਮੋਬਾਈਲਾਈਜ਼ ਕਰਕੇ ਸਾਰੇ ਐਂਟਰੀ ਐਗਜ਼ਿਟ ਪੁਆਇੰਟ ਸੀਲ ਕਰਕੇ ਚੈਕਿੰਗ ਕਰ ਰਹੇ ਹਾਂ ਪ੍ਰੋਪਰਲੀ ਥੋਰੋਲੀ ਕਿ ਉਹ ਕਿਹੜੇ ਕਿਹੜੇ ਸ਼ੱਕੀ ਬੰਦੇ ਹੈਗੇ ਜਿਹੜੇ ਜਿਨ੍ਹਾਂ ਦਾ ਬੈਕਗ੍ਰਾਉਂਡ ਵੀ ਇਸ ਵਿੱਚ ਹੈਗਾ ਜਿਨ੍ਹਾਂ ਦੀ ਇਨਵੋਲਵਮੈਂਟ ਹੈ ਤਾਂ ਇਹ ਕੋਆਰਡੀਨੇਟਡ ਸਰਚ ਆਪਰੇਸ਼ਨ ਕੀਤਾ ਜਾ ਰਿਹਾ ਹੈ ਜਿਸ ਦੇ ਵਿੱਚ ਪ੍ਰੋਪਰ ਸਰਚ ਕਰਕੇ ਰਿਕਵਰੀਜ਼ ਦੇ ਨਾਲ-ਨਾਲ ਜਿਹੜੇ ਸ਼ੱਕੀ ਬੰਦੇ ਉਹਨਾਂ ਦੀ ਵੈਰੀਫਿਕੇਸ਼ਨ ਕੀਤੀ ਜਾ ਰਹੀ ਹੈ ਹੁਣ ਤੱਕ ਇਹਨਾਂ ਦੇ ਮਾਮਲੇ ਜਿੰਨੇ ਕਿ ਰਪਾਈ ਹੋਈ ਹੈ ਅ ਕੱਲ ਤੋਂ ਇਹ ਲਗਾਤਾਰ ਜਿਹੜੇ ਹਨ ਵੱਖ-ਵੱਖਰੇ ਇਰਦ ਵਿੱਚ ਕੀਤਾ ਗਿਆ ਹੈ ਪੰਜ ਬੰਦੇ ਗ੍ਰਿਤਾਬ ਵੀ ਕੀਤੇ ਹਨ ਤੇ ਇਹ ਜਿਹੜੇ ਸਪੈਸੀਫਿਕਲੀ ਇਨਪੁਟ ਹੁੰਦੀ ਹੈ ਕਿ ਕਈ ਵਾਰੀ ਲੋਕ ਜਿਹੜੇ ਸਮੱਗਲਰਸ ਹੈ ਉਹ ਮੂਵ ਕਰ ਜਾਂਦੇ ਹਨ ਜਦੋਂ ਵੀ ਉਹਨਾਂ ਨੂੰ ਇਨਫੋਰਮੇਸ਼ਨ ਜਾਂ ਇਸ ਤਰ੍ਹਾਂ ਦੀ ਕੋਈ ਚੀਜ਼ ਹੁੰਦੀ ਹੈ ਸੋ ਉਹਨਾਂ ਦੇ ਖਿਲਾਫ ਅਸੀਂ ਇੱਕ ਜਿਹੜਾ ਇੰਟੈਲੀਜੈਂਸ ਬੇਸਡ ਆਪਰੇਸ਼ਨ ਵੀ ਕਰ ਰਹੇ ਹਾਂ ਉਹਨਾਂ ਦੇ ਬਾਕੀ ਜਿਹੜੇ ਠਿਕਾਣੇ ਹੈਗੇ ਉਹਨਾਂ ਦੀ ਮੈਪਿੰਗ ਕਰਕੇ ਤੇ ਨਾਲ ਹੀ ਉਹਨਾਂ ਨੇ ਡਰੱਗ ਦੇ ਨਾਲ ਜਾਂ ਨਾਰਕੋਟਿਕਸ ਦੇ ਨਾਲ ਜਿਹੜੀ ਵੀ ਪ੍ਰਾਪਰਟੀ ਬਣਾਈ ਹੈ ਉਹਨਾਂ ਦੀ ਆਈਡੈਂਟੀਫਿਕੇਸ਼ਨ ਕਰਕੇ ਰੈਵਨਿਊ ਰਿਕਾਰਡ ਲੈ ਕੇ ਉਹਨਾਂ ਨੂੰ ਸੀਜ਼ ਕਰਨ ਦਾ ਜਿਹੜਾ ਪ੍ਰੋਸੀਜਰ ਹੈ ਉਹ ਵੀ ਪੈਰਲੈਲੀ ਸ਼ੁਰੂ ਕਰਤਾ ਗਿਆ ਹੈ ਸੋ ਕਨਸਰਨ ਇਹ ਉਹੀ ਕਰ ਰਹੇ ਬੇਸਿਕਲੀ ਇਹ ਜੀਓਗ੍ਰਾਫੀ ਦਾ ਫਾਇਦਾ ਉਠਾ ਕੇ ਕਈ ਵਾਰੀ ਇਹ ਕਰਦੇ ਹਨ ਕਿ ਜਦੋਂ ਉਹਨਾਂ ਨੂੰ ਲੱਗਦਾ ਹੈ ਕਿ ਸਖਤੀ ਵਧ ਗਈ ਹੈ ਉਹ ਇੱਕ ਪਾਸੇੋਂ ਸ਼ਿਫਟ ਕਰਕੇ ਦੂਜੇ ਪਾਸੇ ਚਲੇ ਜਾਂਦੇ ਹਨ बिकॉज़ ਇਫ ਦੇ ਨੀੜਾ ਹਿਮਾਚਲ ਦਾ ਏਰੀਆ ਵੀ ਪੈਂਦਾ ਹੈ ਦੂਜੇ ਪਾਸੇ ਜੰਮੂ ਕਸ਼ਮੀਰ ਦਾ ਵੀ ਪੈਂਦਾ ਹੈ ਤਾਂ ਉਹਨਾਂ ਦੇ ਜਿਹੜੇ ਪਰਿਵਾਰ ਉੱਥੇ ਬੈਠੇ ਹੁੰਦੇ ਆ ਆਪਸ ਦੇ ਵਿੱਚ ਇਦਾਂ ਮੂਵਮੈਂਟ ਕਰਦੇ ਆ ਤਾਂ ਇਸ ਚੀਜ਼ ਨੂੰ ਰੋਕਣ ਦੇ ਲਈ ਅਸੀਂ ਉੱਥੇ ਵੀ ਕਨਸਰਨਡ ਜਿਹੜਾ ਜੋ ਜੂਰਿਸਡਿਕਸ਼ਨ ਉੱਥੇ ਚੈੱਕ ਕਰਕੇ ਨਾਲ ਹੀ ਉਥੇ ਇਹਨਾਂ ਦੀ ਕਿਹੜੀ ਪ੍ਰੋਪਰਟੀਆਂ ਬਣੀ ਹੈ ਇਹਨਾਂ ਨੂੰ ਸ਼ਾਇਦ ਦੇਣ ਵਾਲੇ ਬੰਦੇ ਕੌਣ ਹੈਗੇ ਉਹਨਾਂ ਨੂੰ ਵੀ ਆਇਡੈਂਟੀਫਾਈ ਕਰ ਰਹੇ ਉਹਨਾਂ ਦੇ ਖਿਲਾਫ ਵੀ ਲੀਗਲ ਪ੍ਰੋਸੈਸ ਦੇ ਨਾਲ ਜੋ ਕਾਰਵਾਈ ਮੰਦੀ ਉਹ ਕੀਤੀ ਜਾਏਗੀ ਕੱਲ ਵੀ ਸਿਚੁਏਸ਼ਨ ਕੀਤਾ ਗਿਆ ਸੀ ਕੁਝ ਬਰਾਮਦਗੀ ਹੋਈ ਹੈ ਕੁਝ ਰਿਕਵਰੀ ਹੋਈ ਹੈ ਬੇਸਿਕਲੀ ਕੋਆਰਡੀਨੇਟਡ ਸਰਚ ਆਪਰੇਸ਼ਨ ਜਿਹੜਾ ਹੈ ਇੱਕ ਤੋਂ ਪਬਲਿਕ ਦੇ ਵਿੱਚ ਕੌਨਫੀਡੈਂਸ ਜਾਗਰੂਕ ਕਰਨ ਦਾ ਇੱਕ ਤਰੀਕਾ ਹੁੰਦਾ ਹੈ ਜਿਸ ਕਰਕੇ ਜਿਹੜੇ ਐਂਟੀ ਸੋਸ਼ਲ 엘ਮੈਂਟਸ ਹੁੰਦੇ ਆ ਉਹਨਾਂ ਨੂੰ ਵੀ ਡਰ ਰਹਿੰਦਾ ਉਹਨਾਂ ਦੀ ਮੂਵਮੈਂਟ ਰੈਸਟ੍ਰਿਕਟ ਹੁੰਦੀ ਹੈ ਤੇ ਉਹਦੇ ਨਾਲ ਨਾਲ ਜਿਹੜੇ ਪੁਰਾਣੇ ਹਾਰਡ ਐਂਡ ਕ੍ਰਿਮੀਨਲ ਹੈ ਜੋ ਜੇਲ੍ਹ ਤੋਂ ਬਾਹਰ ਆਏ ਸੀ ਜਿਨ੍ਹਾਂ ਦੀ ਇਨਫਾਰਮੇਸ਼ਨ ਪੁਲਿਸ ਦੇ ਕੋਲ ਸੀਗੀ ਕਿ ਇਹ ਦੁਬਾਰਾ ਇਸ ਕਾਰੋਬਾਰ ਦੇ ਵਿੱਚ ਹੈਗੇ ਉਹਨਾਂ ਦੇ ਖਿਲਾਫ ਕਾਰਵਾਈ ਕੀਤੀ ਗਈ ਸੀ ਇੱਕ ਅਰਾਊਂਡ 5 ਬੰਦੇ ਜਿਹੜੇ ਹਨ ਉਹ ਗ੍ਰਿਫਤਾਰ ਵੀ ਕੀਤੇ ਹਨ ਫਰਦਰ ਡੀਟੇਲ ਜਦੋਂ ਇਹ ਕੰਪਲੀਟ ਹੋ ਜਾਊਗਾ ਉਸ ਤੋਂ ਬਾਅਦ ਸਾਡੇ ਕੋਲ ਆ ਜਾਏਗੀ ਅਸੀਂ ਸ਼ੇਅਰ ਕਰ ਦਾਂਗੇ ਉਹਨਾਂ ਦੇ ਪਰਿਵਾਰਾਂ ਦੇ ਨਾਲ ਸਨਾਖਤ ਕੀਤੀ ਗਈ ਹੈ ਜੋ ਲੋਕਲ ਪੁਲਿਸ ਉਹਨਾਂ ਨੇ ਗੱਲ ਕੀਤੀ ਉਹ ਦੋ ਜਿਹੜੇ ਸੀਗੇ ਉਹ ਜੰਮੂ ਕਸ਼ਮੀਰ ਦੇ ਰਹਿਣ ਵਾਲੇ ਸੀ ਇੱਕ ਜਿਹੜੇ ਸੀਗੇ ਉਹ ਪਠਾਨਕੋਟ ਸਾਈਡ ਦੇ ਸੀਗੇ ਸੋ ਉਹਨਾਂ ਦੇ ਫੈਮਲੀਆਂਜ਼ ਦੇ ਨਾਲ ਗੱਲਬਾਤ ਕਰਕੇ ਜੋ ਸਾਨੂੰ ਡੀਟੇਲਸ ਮਿਲੇ ਅਕੋਰਡਿੰਗਲੀ ਅਸੀਂ ਲੀਗਲ ਕਾਰਵਾਈ ਕੀਤੀ ਹੈ ਐਂਡ ਅਰਾਊਂਡ ਉਹਦੇ ਵਿੱਚ ਜਿਹੜੇ ਵੀ ਬੰਦੇ ਉਹਨਾਂ ਦੇ ਲਿੰਕ ਦੇ ਵਿੱਚ ਸੀਗੇ ਉਹਨਾਂ ਦੇ ਖਿਲਾਫ ਕਾਰਵਾਈ ਵੀ ਕੀਤੀ ਗਈ ਹੈ ਸਰ ਜਿਹੜੀ ਉਹਨਾਂ ਦੀ ਮੌਤ ਨੈਸ਼ਨਲ ਹੋਈ ਹੈ ਇਹਲੇ ਪੋਸਟਮਾਰਟਮ ਰਿਪੋਰਟ ਤੋਂ ਬਾਅਦ ਜ਼ਿਆਦਾ ਕਲੀਅਰ ਹੋਗਾ ਇਹ ਜੋ ਪ੍ਰੀਮੀਨਰੀ ਜੋ ਅਸੀਂ ਦੇਖ ਰਹੇ ਹਾਂ ਉਹਨਾਂ ਦੇ ਫੈਮਿਲੀਸ ਤੇ ਜਿਹੜੇ ਬਿਆਨ ਸੀਗੇ ਉਹਦੇ ਅਕੋਰਡਿੰਗ ਸਾਨੂੰ ਇਹ ਲੱਗ ਰਿਹਾ ਹੈ ਐਂਡ ਉਹਨੂੰ ਦੇਖਦੇ ਹੋਏ ਅਸੀਂ ਫਰਦਰ ਬੈਕਵਰਡ ਲਿੰਕ ਦੇ ਵਿੱਚ ਜਾ ਕੇ ਜਿੱਥੇ ਵੀ ਉਹਨਾਂ ਦੀ ਮੂਵਮੈਂਟ ਸੀ ਹਾਂਜੀ ਸੋ ਨਹੀਂ ਉਹ ਫਰਦਰ ਮੈਡੀਕਲ ਰਿਪੋਰਟਸ ਵੀ ਅਸੀਂ ਵੇਟ ਕਰ ਰਹੇ ਹਾਂ ਤੇ ਨਾਲ ਹੀ ਜਿਹੜੇ ਉਹਨਾਂ ਦੇ ਪਰਿਵਾਰ ਦਾ ਕਹਿਣਾ ਹੈ ਉਹਦੇ ਅਕੋਰਡਿੰਗ ਅਸੀਂ ਜਿਹੜੇ ਬੰਦੇ ਸੀਗੇ ਉਹਨਾਂ ਨੂੰ ਵੀ ਨਾਮਿਨੇਟ ਕੀਤਾ ਹੈ ਜਿਨ੍ਹਾਂ ਦੇ ਉੱਪਰ ਉਹਨਾਂ ਨੂੰ ਸ਼ੱਕ ਸੀ ਪਰਿਵਾਰ ਦਾ ਰੋਕ ਹੈ ਕਿ ਪੰਜਾਬ ਦੇ ਵਿੱਚ ਨਸ਼ਾ ਜ਼ਿਆਦਾ ਮਿਲਦਾ ਹੈ ਉੱਤਰੀ ਕੀ ਨਸ਼ਾ ਜ਼ਿਆਦਾ ਮਿਲਦਾ ਹੈ ਇੱਕ ਦਾ ਰੁਕ ਕਰਦੇ ਇੱਕ ਦਾ ਰੁਕ ਕਰਦੇ ਜਿਹੜੇ ਨੇ ਇਹ ਗੱਲ ਜਿਹੜੀ ਹੈ ਇਹਦੇ ਵਿੱਚ ਇਸ ਤਰ੍ਹਾਂ ਹੈਗਾ ਕਿ ਕਈ ਜਿੱਦਾ ਛੰਨੀ ਬੇਲੀ ਏਰੀਆ ਹੈ ਉਹ ਹਿਮਾਚਲ ਦਾ ਹੈ ਤਾਂ ਇਹ ਸ਼ਿਫਟਿੰਗ ਪੋਪੂਲੇਸ਼ਨ ਹੁੰਦੀ ਹੈ ਕਈ ਵਾਰੀ ਉਹ ਜਿਹੜਾ ਹੈ ਪਹਿਲੀ ਗੱਲ ਤੋਂ ਇਹ ਬਾਰਡਰ ਦੇ ਨਾਲ ਲਿਮਟਿਡ ਨਹੀਂ ਹੈ ਕਿਉਂਕਿ ਅਸੀਂ ਇੱਥੇ ਵੀ ਕਈ ਵਾਰੀ ਰਿਕਵਰੀ ਕੀਤੀ ਹੈ ਜਿਹੜੀ ਖੇਪ ਜਿਹੜੀ ਸੀਗੀ ਉਹ ਜੰਮਗੁਸ਼ ਮੂਰਤ ਤੋਂ ਆ ਰਹੀ ਸੀ ਸੋ ਉਹਨੂੰ ਅਸੀਂ ਲਾਸਟ ਇਅਰ ਵੀ ਇਹ ਕੇਸ ਰਜਿਸਟਰ ਕੀਤਾ ਸੀ ਪਟਾਣਕੋਟ ਦੇ ਵਿੱਚ ਸੇਮ ਫੈਮਿਲੀ ਜਿਹੜੀ ਸੀ ਉਹ ਇਨਵੋਲਪ ਪਾਈ ਗਈ ਇਸ ਹਾਲ ਫੇਰ ਉਹ ਜੋ ਹੈ ਉੱਥੋਂ ਸਮਗਲਿੰਗ ਕਰ ਰਹੇ ਸੀ ਸੋ ਇਹ ਅਸੀਂ ਆਪਣੇ ਜਿਹੜੇ ਨਾਕੇ ਹਨ ਉਹਨਾਂ ਦੇ ਥਰੂ ਰੈਗੂਲਰ ਰਿਕਵਰੀਜ਼ ਵੀ ਕਰਦੇ ਹਾਂ ਬੰਦੇ ਵੀ ਫੜਦੇ ਹਾਂ ਜੋ ਅਕ੍ਰੋਸ ਦਾ ਬਾਰਡਰ ਵੀ ਕਰਦੇ ਹਨ ਔਰ ਕਈ ਵਾਰੀ ਇੰਟਰ ਸਟੇਟ ਵੀ ਕਰਦੇ ਹਨ ਸੋ ਉਹ ਲਗਾਤਾਰ ਪ੍ਰੋਸੈਸ ਜਿਹੜਾ ਹੈ ਉਹ ਚਲਦਾ ਰਹਿੰਦਾ ਅਸੀਂ ਇਨਵੈਸਟਿਗੇਟ ਕਰਕੇ ਚਾਹੇ ਜੇ ਜੰਮੂ ਕਸ਼ਮੀਰ ਹੋ ਚਾਏ ਕੋਈ ਹਿਮਾਚਲ ਹੋ ਜਿੱਥੇ ਵੀ ਉਹਨਾਂ ਦੇ ਲਿੰਕਸ ਆਂਦੇ ਆ ਉਹਨਾਂ ਨੂੰ ਟ੍ਰੇਸ ਕਰਕੇ ਅਸੀਂ ਅਰੈਸਟ ਕਰਦੇ ਆ ਇੱਕ ਇਕਜ਼ਾਮਪਲ ਦੇਣਾ ਚਾਹੁੰਦਾ ਕਿ ਲਾਸਟ ਇਅਰ ਵੀ ਅਸੀਂ 18 ਕਿਲੋ ਹੈਰੋਇਨ ਜਿਹੜੀ ਉਹ ਫੜੀ ਸੀ ਨਾਕੇ ਤੇ ਉਹ ਨਾਕਾ ਅਸੀਂ 10 ਮੀਟਰ ਵਿੱਚ ਲਾ ਕੇ ਉੱਥੋਂ ਰਿਕਵਰੀ ਕਰਕੇ ਉਹਦਾ ਬੈਕਗ੍ਰਾਉਂਡ ਲਿੰਕੇ ਜਦੋਂ ਟ੍ਰੇਸ ਕੀਤਾ ਉਹ ਪਤਾ ਚੱਲਿਆ ਕਿ ਉਹ ਜੰਮੂ ਤੋਂ ਲੈ ਕੇ ਆਏ ਸੀ ਡਾਲ ਲੇਖ ਦੇ ਨੇੜੇ ਉੱਥੋਂ ਲੈ ਕੇ ਆਏ ਸੀ ਉਹਦਾ ਬੈਕਗ੍ਰਾਉਂਡ ਵੈਰੀਫਿਕੇਸ਼ਨ ਕਰਦੇ ਕਰਦੇ ਸਾਨੂੰ ਆਲਮੋਸਟ ਬਾਰਡਰ ਤੇ ਅਸੀਂ ਜਾ ਕੇ ਉੱਥੇ ਜਿਹੜੇ ਫੈਮਲੀਆਂ ਸੀ ਵਿਚ ਇਨਵੋਲਵ ਸੀ ਉਹਨਾਂ ਸੇਮ ਹੀ ਮੋਡਸ ਆਪਰੇਂਡੀਏ ਅਪਣਾਉਂਦੇ ਆ ਬਟ ਇਹ ਇਨਵੈਸਟੀਗੇਸ਼ਨ ਹੁੰਦੀ ਹੈ ਹਰ ਕੇਸ ਦੇ ਵਿੱਚ ਵੱਖਰਾ ਐਂਗਲ ਹੁੰਦਾ ਤਾਂ ਅਸੀਂ ਉਹਨੂੰ ਐਸ ਪਰ ਲੀਗਲ ਪੁਆਇੰਟ ਆਫ ਊ ਉਹਨੂੰ ਟ੍ਰੇਸ ਕਰਦੇ ਆ ਜਿਹੜੇ ਬੰਦ ਕਰਦੇ ਆ ਤੁਸੀਂ ਅੱਜ ਦੇਖਿਆ ਮੌਕੇ ਤੇ ਉਹਨਾਂ ਦੇ ਕੋਈ ਕਾਰਵਾਈ हां जी एक असी एक नवी ड्राइव शुरू कीती है क्योंकि ए है है एक यूनिक प्रॉब्लम हैगी एदा यूनिक सॉल्यूशन भी सानू ਲੱਭਣਾ ਪੈਂਦਾ ਕਿਉਂਕਿ ਇਹ ਜਨਰਲ ਅਸੀਂ ਕਹੀਏ ਕਿ ਜਨਰਲ ਕ੍ਰਾਈਮ ਦੇ ਤਰ੍ਹਾਂ ਇਹਨੂੰ ਟ੍ਰੀਟ ਕਰੀਏ ਉਹ ਨਹੀਂ ਹੈਗਾ ਤੋਂ ਅਸੀਂ ਇੱਕ ਜੋ ਡਿਸਟ੍ਰਿਕਟ ਦੇ ਡੀਐਸਪੀ ਨਾਰਕੋਟਿਕਸ ਸਾਡੇ ਐਂਟੀ ਨਾਰਕੋਟਿਕ ਸੈੱਲ ਦੇ ਡੀਐਸਪੀ ਪੋਸਟਡ ਹੈ ਉਹਨਾਂ ਦੀ ਸੁਪਰਵੀਜ਼ਨ ਹੇਠ ਅਸੀਂ ਇੱਕ ਐਂਟੀ ਡਰੱਗ ਸਕਵਾਡ ਜਿਹੜੀ ਉਹ ਬਣਾਈ ਹੈ ਉਹ ਸਕਵਾਡ ਦਾ ਕੰਮ ਬੇਸਿਕਲੀ ਉਹ ਪੀਸੀਆਰ ਦੀ ਤਰ੍ਹਾਂ ਹੀ ਹੋਊਗੀ ਜਿੱਦਾਂ ਪੀਸੀਆਰ ਨਾਰਮਲ ਕ੍ਰਾਈਮ ਦੇਖਦਾ ਹੈ ਉਸ ਸਕਵਾਡ ਦਾ ਕੰਮ ਹੋਊਗਾ ਕਿ ਜਿੱਥੋਂ ਵੀ ਕੋਈ ਇਨਫਾਰਮੇਸ਼ਨ ਆਂਦੀ ਹੈ ਕਿ ਗਲੀ ਲੈਵਲ ਤੇ ਕੋਈ ਪੈਟਲਿੰਗ ਕਰ ਰਿਹਾ ਹੈ ਜਾਂ ਪਿੰਡ ਦੇ ਵਿੱਚ ਕੋਈ ਬੰਦਾ ਆ ਕੇ ਰੈਗੂਲਰਲੀ ਚੱਕਰ ਕਾਟਦਾ ਹੈ ਸ਼ੱਕੀ ਬੰਦਾ ਹੈਗਾ ਜਾਂ ਕਿਸੇ ਨੂੰ ਵੀ ਕੋਈ ਇਨਫਾਰਮੇਸ਼ਨ ਹੈ ਉਹ ਸਾਡੇ ਕੰਟਰੋਲ ਰੂਮ ਦੇ ਨੰਬਰ ਜੋ ਅਸੀਂ ਆਲਰੇਡੀ ਦੇ ਚੁਕੇ ਹਨ ਉਹਨਾਂ ਤੇ ਕਾਲ ਕਰਕੇ ਬਿਨਾ ਆਪਣੀ ਆਇਡੈਂਟੀਟੀ ਰਿਵੀਲ ਕਰਕੇ ਸਿਰਫ ਉਹ ਬਤਾ ਸਕਦੇ ਹੈ ਕਿ ਫਲਾਣੇ ਏਰੀਆ ਦੇ ਵਿੱਚ ਜਾਂ ਗਲੀ ਦੇ ਵਿੱਚ ਇਸ ਨੰਬਰ ਦੀ ਬਾਈਕ ਦਾ ਜਾਂ ਇਸ ਬੰਦੇ ਦੀ ਜੋ ਮੂਵਮੈਂਟ ਹੈਗੀ ਜਿਹੜੀ ਐਂਟੀ ਨਾਰਕੋਟਿਕ ਸquad ਹੈ ਉਹ ਇਮੀਡੀਏਟਲੀ ਉੱਥੇ ਰਸ਼ ਕਰੂਗੀ ਉਹਨਾਂ ਨੂੰ ਬਾਈਕਸ ਦਿੱਤੀ ਗਈਆਂ ਹਨ ਉਹਨਾਂ ਮੁਲਾਜ਼ਮ ਦਿੱਤੇ ਗਏ ਹਨ ਉੱਥੇ ਪੋਸਟਡ ਕੀਤੇ ਕੋਈ ਇਮੀਡੀ ਕੇ ਉਹ ਸ਼ੱਕੀ ਬੰਦਿਆਂ ਨੂੰ ਡਾਊਨਲੋਡ ਕਰੂਗੀ ਇਹ ਕਰ ਉਹਨਾਂ ਦੇ ਕੋਲ ਰਿਕਵਰੀ ਵੀ ਹੁੰਦੀ ਹੈ ਤੋਂ ਪਰਚਾ ਰਜਿਸਟਰ ਹੋਗਾ ਐਂਡ ਇਹਦੇ ਨਾਲ ਇੱਕ ਬੜਾ ਹੀ ਚੰਗਾ ਮੈਸੇਜ ਵੀ ਜਾਂਦਾ ਹੈ ਤੇ ਕੌਨਫੀਡੈਂਸ ਬਿਲਡ ਵੀ ਕਰਦਾ ਕਿ ਜਿਹੜੀ ਇਨਫਰਮੇਸ਼ਨ ਆ ਰਹੀ ਹੈ ਉਹਦੇ ਉਸੇ ਵੇਲੇ ਉਹਦੇ ਤੇ ਐਕਸ਼ਨ ਕੀਤਾ ਜਾ ਰਿਹਾ ਕਿਸੇ ਮੁਲਾਜ਼ਮ ਨੇ ਕਿਸੇ ਸ਼ੱਕ ਪਾਇਆ ਯਾਰ ਇਸ ਸੀਨ ਨੂੰ ਲੈ ਕੇ ਕਰਸਨ ਲੈ ਕੇ ਨਹੀਂ ਇਸ ਤਰ੍ਹਾਂ ਦੀ ਕੋਈ ਚੀਜ਼ ਇਨਫੋਰਮੇਸ਼ਨ ਸਾਡੇ ਕੋਲ ਹਲੇ ਨਹੀਂ ਆਈ ਹੈ ਬਟ ਡੈਫੀਨਿਟਲੀ ਅਸੀਂ ਇੱਕ ਮੈਸੇਜ ਜ਼ਰੂਰ ਦੇਣਾ ਚਾਹੁੰਦੇ ਆ ਕਿ ਜੇਕਰ ਕਿਸੇ ਦੀ ਵੀ ਇਨਵੋਲਵਮੈਂਟ ਹੋਦੀ ਹੈ ਉਹਨੂੰ ਬਖਸ਼ਿਆ ਨਹੀਂ ਜਾਏਗਾ ਰਾਦਰ ਬੜੀ ਸਖਤ ਕਾਰਵਾਈ ਕੀਤੀ ਜਾਏਗੀ ਉਹਦੇ ਵਿੱਚ ਉਹਨੂੰ ਉਹਨੂੰ ਵੀ ਨਾਮਿਨੇਟ ਕੀਤਾ ਜਾਏਗਾ ਐਂਡ ਅਦਰ than that also ਅਸੀਂ ਜਿਹੜੇ ਵੀ ਲੋਕਲ ਹੈਗੇ ਜਿਹੜੇ ਕਾਫੀ ਟਾਈਮ ਤੋਂ ਇੱਕ ਜਗ੍ਹਾ ਤੇ ਹੈਗੇ ਸਾਰਿਆਂ ਦੀ ਮਾਸ ਸ਼ਫਲਿੰਗ ਵੀ ਕਰਾਂਗੇ ਸਰ ਜਿਹੜੇ ਕਰ ਲੌਗ ਮਿਲੇ ਨੇ ਇਹਨਾਂ ਬਾਰੇ ਤੁਸੀਂ ਇਸਕਾ ਚੱਕ ਰਹੇ ਹੋ ਇਹਨਾਂ ਦੇ ਅਸੀਂ ਇੰਟੈਲੀਜੈਂਸ ਗੈਦਰਿੰਗ ਕਰਨ ਕਰਾਂਗੇ ਕਿਉਂਕਿ ਇਹ ਬੜੀ ਯੂਨਿਕ ਸੀ ਚੀਜ਼ ਹੈ ਕਿ ਜਦੋਂ ਮੂਵਮੈਂਟ ਹੋ ਰਹੀ ਹੈ ਕਿਉਂ ਉਹ ਲੋਕ ਪਾਏ ਜਾ ਰਹੇ ਹਨ ਐਂਡ ਸੈਕੰਡਲੀ ਉਹਨਾਂ ਦੇ ਲਿੰਕ ਹੋਰ ਸਟੇਟ ਦੇ ਵਿੱਚ ਕਿਉਂਕਿ ਸਾਡੇ ਕੋਲ ਹੈਗੀ ਇਨਫੋਰਮੇਸ਼ਨ ਕਿ ਹੋਰ ਕਿੱਥੇ ਵੀ ਉਹਨਾਂ ਦੇ ਘਰ ਹੈਗੇ ਉਹਨਾਂ ਨੇ ਬਣਾਏ ਹੋਏ ਆਪਣੇ ਅੱਡੇ ਤਾਂ ਅਸੀਂ ਉਹਨਾਂ ਨੂੰ ਕੋਰੋਬੋਰੇਟ ਕਰਕੇ ਉੱਥੇ ਵੀ ਰੇਡ ਕਰਾਂਗੇ ਉਥੇ ਵੀ ਚੈਕਿੰਗ ਕਰਾਂਗੇ ਤਾਂ ਕਿ ਇਹਨਾਂ ਦੇ ਕੋਲ ਕੋਈ ਥਾਂ ਨਾ ਬਚੇ ਕਿ ਬਚ ਕੇ ਕਿਤੇ ਹੋਰ ਭاگ ਗਏ ਜਿਹੜੇ ਲੌਕਟ ਘਰ ਇਹਨਾਂ ਦੀ ਸਰਚ ਕਿਉਂ ਕੀਤੀ ਜਾਏਗੀ ਹਾਂ ਇਹਨਾਂ ਦੀ ਵੀ ਰਿਸਰਚ ਕੀਤੀ ਜਾਏਗੀ ਆ ਪ੍ਰੋਪਰਲੀ ਮੈਂ ਡਾਇਰੈਕਸ਼ਨਸ ਆਲਰੇਡੀ ਦੇ ਦਿੱਤੇ ਹਨ ਕਿ ਮੈਜਿਸਟਰੇਟ ਦੇ ਆਰਡਰ ਲੈ ਕੇ ਇਹਨਾਂ ਦੀ ਸਰਚ ਕੰਡਕਟ ਕਰਾਂਗੇ ਤੇ ਨਾਲ ਹੀ ਇਹ ਕਿੱਥੇ ਗਏ ਸੀ ਇਹਨਾਂ ਦਾ ਕੀ ਪੂਰਾ ਬੈਕਗ੍ਰਾਉਂਡ ਸੀਗਾ ਅਸੀਂ ਵੈਰੀਫਾਈ ਕਰਾਂਗੇ